ਪਿਆਰੇ ਦਰਸ਼ਕੋ, ਮੈਂ ਸ਼ਮਸ਼ੀਰ ਬੱਗਾ, ਤੁਸੀਂ ਦੇਖ ਰਹੇ ਹੋ RT1 ਤੇ ਅੱਜ ਅਸੀਂ ਫਿਰ ਇੱਕ ਵਿਸ਼ੇਸ਼ ਚਰਚਾ ਕਰਨ ਜਾ ਰਹੇ ਹਾਂ। ਸਭ ਨੂੰ ਪਤਾ ਹੈ ਕਿ ਪਿਛਲੇ ਸਮੇਂ ਦੇ ਵਿੱਚ ਵੀ ਕੋਈ ਨਾ ਕੋਈ ਚਰਚਾ ਅਸੀਂ ਕਿਸ ਮੁੱਦਿਆਂ ਨੂੰ ਲੈ ਕੇ ਕਰਦੇ ਰਹਿੰਦੇ ਹਾਂ ਸਟੂਡੀਓ ਦੇ ਰਾਹੀਂ। ਤੇ ਅੱਜ ਅਸੀਂ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਦੀਆਂ ਚੋਣਾਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਐਲਾਨੀਆਂ ਗਈਆਂ ਨੇ, ਇਹ ਚੋਣਾਂ ਜੋ ਕਾਫੀ ਲੰਬੇ ਸਮੇਂ ਬਾਅਦ ਹੋਈਆਂ ਪੰਜਾਬ ਸਰਕਾਰ ਹਾਈ ਕੋਰਟ ਦੇ ਹੁਕਮਾਂ ਦੇ ਬਾਅਦ। ਤੇ ਸਾਡੇ ਨਾਲ ਇਸ ਸਾਰੀ ਗੱਲਬਾਤ ਚਰਚਾ ਨੂੰ ਕਰਨ ਵਾਸਤੇ ਸਾਡੇ ਪਾਸ ਇਸ ਵੇਲੇ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਨੇ ਸੁਖਦੇਵ ਸਿੰਘ, ਸਪੋਕਸਮੈਨ, ਕਾਂਗਰਸ ਪਾਰਟੀ ਪੰਜਾਬ। ਨਮਸਕਾਰ ਜੀ ਸਰ।
ਸਤਿ ਸ਼੍ਰੀ ਅਕਾਲ ਬੱਗਾ ਜੀ। ਪਹਿਲਾਂ ਤਾਂ ਮੈਂ ਬਹੁਤ ਤੁਹਾਡਾ ਸ਼ੁਕਰਗੁਜ਼ਾਰ ਹਾਂ ਵੀ ਤੁਸੀਂ ਮੈਨੂੰ ਆਪਣੇ ਸਟੂਡੀਓ ਦੇ ਵਿੱਚ ਅੱਜ ਆ ਕੇ ਇੱਥੇ ਆਪਣੀ ਗੱਲ ਰੱਖਣ ਦਾ ਮੌਕਾ ਦਿੱਤਾ। ਬਹੁਤ ਬਹੁਤ ਤੁਹਾਡਾ ਧੰਨਵਾਦ, ਸ਼ੁਕਰੀਆ।
ਸੋ ਦੇਖਦੇ ਹੋ ਕਿ ਪੰਜਾਬ ਸਰਕਾਰ ਹਰ ਫਰੰਟ ਦੇ, ਵੈਸੇ ਤਾਂ ਮੈਂ ਫੇਲੀਅਰ ਹੀ ਕਹਾਂਗਾ, ਕਿਉਂਕਿ ਹਾਈ ਕੋਰਟ ਦੇ ਹੁਕਮਾਂ ਦੇ ਨਾਲ ਜਦੋਂ ਕੋਈ ਕੰਮ ਹੁੰਦਾ ਤਾਂ ਇਹਦਾ ਮਤਲਬ ਸਰਕਾਰ ਕਿਤੇ ਨਾ ਕਿਤੇ ਨਾਕਾਮ ਸਾਬਤ ਕਰ ਸਕਦੀ। ਕਿਵੇਂ ਲੱਗਦਾ ਤੁਹਾਨੂੰ?
ਨਹੀਂ, ਬਿਲਕੁਲ ਬੱਗਾ ਜੀ, ਤੁਸੀਂ ਇੱਕ ਗੱਲ ਤਾਂ ਬੜੀ ਵਧੀਆ ਸਹੀ ਕਹੀ ਆ ਵੀ ਜਿਹੜੀਆਂ ਇਹ ਵੀ ਚੋਣਾਂ ਹੋ ਰਹੀਆਂ ਨੇ, ਉਹ ਹਾਈ ਕੋਰਟ ਦੇ ਹੁਕਮਾਂ ਨਾਲ ਹੀ ਹੋ ਰਹੀਆਂ ਨੇ। ਇਹ ਤਾਂ ਬਹੁਤ ਪਹਿਲਾਂ 2023 ਚ ਡਿਊ ਸੀ, ਉਦੋਂ ਵੀ ਇਹਨਾਂ ਨੇ ਬਸ ਟਾਲਾ ਟੂਲਾ ਕਰਦੇ ਕਰਦੇ ਇਹ 25 ਲੈ ਆਏ। ਉਹ ਹੁਣ ਮਜਬੂਰੀ ਸੀ, ਕਰਾਉਣੀਆਂ ਹੀ ਪੈਣੀਆਂ ਸੀ।
ਜੀ ਜੀ।
ਇਸ ਕਰਕੇ ਦੇਖੋ, ਗੱਲ ਇੱਕ ਹੈ, ਇਹ ਜਿਹੜੀ ਸਾਡੀ ਨਾ ਪੰਚਾਇਤੀ ਚੋਣਾਂ ਨੇ ਜਾਂ ਹੁਣ ਪੰਚਾਇਤਾਂ ਤੋਂ ਅਸੀਂ ਫਿਰ ਆਹ ਆਪਣੇ ਹਲਕੇ ਬਣਾ ਕੇ ਬਲਾਕ ਸੰਮਤੀਆਂ ਤੇ ਜਿਹੜਾ ਜ਼ਿਲ੍ਹਾ ਪ੍ਰੀਸ਼ਦਾਂ ਚੁਣਦੇ ਆ, ਇਹ ਸਾਡੀਆਂ ਇੱਕ ਮੁੱਢਲੀ ਇਕਾਈ ਹੈ ਡੈਮੋਕ੍ਰੇਸੀ ਦੀ।
ਡੈਮੋਕ੍ਰੇਸੀ।
ਔਰ ਜੇ ਹਾਂ, ਮੁੱਢਲੀ ਇਕਾਈ ਹੈ ਔਰ ਜਿਹਦੇ ਨੇ ਕਿ ਸਾਡੇ ਵਿਕਾਸ ਹੋਣਾ ਹੁੰਦਾ ਪਿੰਡਾਂ ਦਾ। ਕਿਉਂਕਿ ਦੇਖੋ, ਸਾਡੇ ਨਾ ਲਗਭਗ ਪੰਜਾਬ ਦੇ ਵਿੱਚ ਜਿਹੜੀਆਂ ਹੈਗੀਆਂ 13,236 ਪੰਚਾਇਤਾਂ ਨੇ, ਜਿਨ੍ਹਾਂ ਦੇ ਵਿੱਚੋਂ ਇਹ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀਆਂ ਦੇ ਜ਼ੋਨ ਬਣੇ ਨੇ। ਔਰ ਉਹਦੇ ਵਿੱਚੋਂ ਦੇਖੋ, ਹਾਲਾਤ ਸਾਡੇ ਇਹੋ ਜਿਹੇ ਆ ਪੰਜਾਬ ਦੇ ਵਿੱਚ ਵੀ 4911 ਪੰਚਾਇਤਾਂ ਦਾ ਆਮਦਨ ਜ਼ੀਰੋ ਹੈ ਵਿਚਾਰੀਆਂ।
ਜੀ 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 ਪਿੰਡਾਂ ਦੀ ਆਮਦਨ।
ਔਰ ਹਾਂ, 1740 ਪੰਚਾਇਤਾਂ ਦੀ 1 ਲੱਖ ਤੋਂ ਘੱਟ ਹੈ। ਫਿਰ 1265 1 ਤੋਂ 2 ਲੱਖ ਦੇ ਵਿਚਾਲੇ ਹੈ ਔਰ 5300 ਪੰਚਾਇਤਾਂ ਨੇ ਜਿਹੜੀਆਂ 2 ਲੱਖ ਤੋਂ ਅਬੱਵ ਵਾਲੀਆਂ ਨੇ। ਮੇਰੇ ਕਹਿਣ ਦਾ ਮਤਲਬ ਇਹ ਹਾਲਾਤ ਇਹਦੇ ਕੋਈ ਬਹੁਤੇ ਵਧੀਆ ਨਹੀਂ ਹੁੰਦੇ ਪੰਚਾਇਤਾਂ ਕੋਲ ਪੈਸਿਆਂ ਦੇ, ਪਰ ਜੇ ਉੱਥੇ ਸਮੇਂ ਸਿਰ ਚੋਣਾਂ ਨਹੀਂ ਹੋਣਗੀਆਂ, ਕਿਉਂਕਿ ਹੁਣ ਉੱਥੇ ਜਦੋਂ ਨੁਮਾਇੰਦਿਆਂ ਤੋਂ ਬਿਨਾਂ ਸੀਗੇ ਉਹ, ਤਾਂ ਉਹਨਾਂ ਨੂੰ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਦੇ ਪੈਸੇ, ਜਿਹੜੇ ਵਿੱਤ ਕਮਿਸ਼ਨ ਦੇ ਪੈਸੇ ਆਉਣੇ ਆਉਂਦੇ ਆ, ਉਹ ਫਿਰ ਨਹੀਂ ਮਿਲਦੇ ਔਰ ਉਹਨਾਂ ਦਾ ਜਿਹੜਾ ਵਿਕਾਸ ਫਿਰ ਰੁਕ ਜਾਂਦਾ।
ਅੱਛਾ, ਤੁਹਾਨੂੰ ਕਿਵੇਂ ਲੱਗਦਾ ਵੀ ਜਿਹੜਾ ਜਿਵੇਂ ਕਿ ਪਿਛਲੇ ਕਾਫੀ ਸਮਾਂ ਹੋ ਗਿਆ ਚੋਣਾਂ ਹੋਈਆਂ ਨੂੰ, ਤਾਂ ਕਿ ਇਹ ਵੀ ਫੰਡ ਜਿਹੜਾ ਨਹੀਂ ਮਿਲ ਰਿਹਾ ਪੰਚਾਇਤਾਂ ਨੂੰ?
ਨਹੀਂ, ਨੈਚੁਰਲ ਦੇਖੋ, ਇੱਕ ਤਾਂ ਪੰਚਾਇਤਾਂ ਨੂੰ ਸਿੱਧਾ ਫੰਡ ਆਉਣਾ, ਇੱਕ ਜਿਹੜਾ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦਾਂ ਦੇ ਥਰੂ ਆਉਣਾ, ਉਹ ਤਾਂ ਰੁਕਿਆ, ਕਿਉਂਕਿ ਉੱਥੇ ਐਡਮਿਨਿਸਟ੍ਰੇਟਰ ਲੱਗੇ ਵੀ ਉਹਨਾਂ ਨੇ ਕੀ ਅਫਸਰਾਂ ਦੀ, ਤੁਹਾਨੂੰ ਅਫਸਰਸ਼ਾਹੀ ਨੇ ਤਾਂ ਆਪਣੇ ਤਰੀਕੇ ਨਾਲ ਚੱਲਣਾ। ਅਫਸਰਸ਼ਾਹੀ ਦਾ ਤਾਂ ਵੱਧ ਤੋਂ ਵੱਧ ਆਪਦੇ ਦਫ਼ਤਰ ਦੇ ਨੂੰ ਸੋਹਣਾ ਸੁਨੱਖਾ ਬਣਾਉਣ ਤੇ ਪੈਸੇ ਜ਼ਿਆਦਾ ਖਰਚਦਾ, ਉਹ ਥੱਲੇ ਧਰਾਤਲ ਤੇ ਪੈਸੇ ਘੱਟ ਖਰਚਦਾ।
ਜੀ, ਜੀ।
ਇਹ ਸਾਡਾ ਦੁਖਾਂਤ ਹੈ ਇੱਕ।
ਕਿਉਂਕਿ ਜਿਹੜਾ ਚੇਅਰਮੈਨ ਚੁਣ ਕੇ ਜਿਹੜਾ ਜਾਂਦਾ ਕੋਈ ਨੁਮਾਇੰਦਾ ਸਾਡਾ, ਉਹ ਆਪਣੇ ਪਿੰਡਾਂ ਦੇ ਵਿੱਚੋਂ ਹੁੰਦਾ, ਇਲਾਕੇ ਦੇ ਵਿੱਚ ਹੁੰਦਾ ਹੈ।
ਤੇ ਉਹਨਾਂ ਨੈਚੁਰਲ ਜਦੋਂ ਪਿੰਡਾਂ ਵਾਲਿਆਂ ਨੇ ਉਹਨੂੰ ਵੋਟਾਂ ਪਾਈਆਂ ਨੇ ਤੇ ਉਹਦੀ ਮਜਬੂਰੀ ਹੈ। ਹੁਣ ਤੁਸੀਂ ਇਹ ਦੇਖੋ ਨਾ, ਸਾਡੀ ਜਿਹੜੀ ਆਪਣੀ ਸਟੇਟ ਹੈ, ਸਭ ਤੋਂ ਵੱਧ ਪਿੰਡ ਨੇ ਸਾਡੇ ਇੱਥੇ, ਪੇਂਡੂ ਇਲਾਕਾ ਹੈ।
ਪੇਂਡੂ ਇਲਾਕਾ।
ਔਰ ਸਾਡੇ ਕੋਲੇ 33,492 ਕਿਲੋਮੀਟਰ ਦੀਆਂ ਸੜਕਾਂ ਨੇ।
ਜਿਹੜੀਆਂ ਕਿ ਮੰਡੀ ਬੋਰਡ ਦੇ ਅੰਡਰ ਹੈ। ਜੀ। ਤੇ 31,386 ਕਿਲੋਮੀਟਰ ਜਿਹੜੀਆਂ ਨੇ ਪੇਂਡੂ ਸੜਕਾਂ PWD ਕੋਲ ਹੈ। ਮੀਨਜ਼ ਟੋਟਲ 64,878 ਕਿਲੋਮੀਟਰ ਸੜਕਾਂ ਪੇਂਡੂ ਨੇ। ਜੀ। ਹੁਣ ਉਹਦੇ ਵਿੱਚ ਤੁਸੀਂ ਇਹ ਦੇਖੋ ਵੀ ਪਿਛਲੇ ਲਗਭਗ 22 ਤੇ 23 ਤੋਂ ਜਿਹੜੀਆਂ ਸੜਕਾਂ, ਕਿਉਂਕਿ 5 ਸਾਲ ਦੀ ਸੜਕ ਦੀ ਲਿੰਕ ਰੋਡ ਦੀ ਅਸੀਂ ਉਮਰ ਰੱਖਦੇ ਹਾਂ। ਬਿਲਕੁਲ। ਉਹਦੇ ਉੱਤੇ ਉਦੋਂ ਬਾਅਦ ਪੈਚ ਵਰਕ ਕਰਨਾ ਹੁੰਦਾ ਜਾਂ ਉਹਨੂੰ ਨਵਾਂ ਬਣਾਉਣਾ ਹੁੰਦਾ। ਜੀ। ਉਹ ਨਹੀਂ ਬਣੀਆਂ। ਹੁਣ ਜਾ ਕੇ ਕਿਤੇ ਇਹਨਾਂ ਨੇ ਉਹ ਵੀ ਸਿਰਫ ਤੇ ਸਿਰਫ ਮੰਡੀ ਬੋਰਡ ਵਾਲੀਆਂ ਦਾ ਲੋਨ ਲੈ ਕੇ ਉਪਰਾਲਾ ਕੀਤਾ, ਤੇ ਜਿਹੜੀਆਂ ਆਪਣੀਆਂ PWD ਵਾਲੀਆਂ ਨੇ, ਉਹ ਤਾਂ ਕਿਤੇ ਕੋਈ ਬਣ ਰਹੀ ਹੈ, ਕਿਤੇ ਕੋਈ ਨਹੀਂ ਬਣ ਰਹੀ। ਜਿਹੜੀਆਂ ਰੂਰਲ ਰੋਡ ਦਾ ਇਹ ਮਾੜਾ ਹਾਲ ਹੈ, ਔਰ ਜਦੋਂ ਤੁਸੀਂ ਪੇਂਡੂ ਇਲਾਕਿਆਂ ਦਾ ਇੰਨਾ ਮਾੜਾ ਹਾਲ ਹੋਊਗਾ ਤਾਂ ਮੈਨੂੰ ਨਹੀਂ ਲੱਗਦਾ ਵੀ ਸਰਕਾਰ ਨੂੰ ਉੱਥੇ ਕਿਸੇ ਨੇ ਵੋਟਾਂ
ਲੋਕ ਕਿਤੇ ਨਾ ਕਿਤੇ ਲੋਕ ਦੁਖੀ ਨਜ਼ਰ ਆਉਣਗੇ। ਪਰ ਲੇਕਿਨ ਸੁਖਦੇਵ ਜੀ, ਇੱਕ ਗੱਲ ਹੋਰ ਹੈ ਕਿ ਜਿਵੇਂ ਤੁਸੀਂ ਦੱਸ ਰਹੇ ਹੋ ਸਰਕਾਰ ਦੇ ਹਾਲਾਤ ਦੀ ਗੱਲ ਕਰੀਏ, ਕਿਉਂਕਿ ਹਾਲਾਤ ਵੀ ਕਾਫੀ ਨਾਜ਼ੁਕ ਜਿਹੇ ਬਣੇ ਹੋਏ ਆ ਪਿੰਡਾਂ ਦੀਆਂ ਸੜਕਾਂ ਨੂੰ ਲੈ ਕੇ, ਜ਼ਿਆਦਾ ਪਿੰਡਾਂ ਦੇ ਵਿਕਾਸ ਨੂੰ ਲੈ ਕੇ, ਤਾਂ ਕਿਆ ਲੱਗਦਾ ਵੀ ਇਹ ਚੋਣਾਂ ਦੇ ਵਿੱਚ ਸਰਕਾਰ ਦਾ ਕਿਵੇਂ ਰਹੇਗਾ, ਵੀ ਕਾਂਗਰਸ ਪਾਰਟੀ ਦਾ ਕਿਵੇਂ ਰਹੇਗਾ?
ਦੇਖੋ, ਕਾਂਗਰਸ ਪਾਰਟੀ ਆਪਣੇ ਇਹਨਾਂ ਮੁੱਦਿਆਂ ਦੇ ਉੱਤੇ ਜਾ ਕੇ ਕੰਸੰਟਰੇਟ ਕਰੂਗੀ, ਲੋਕਾਂ ਦੇ ਵਿੱਚ ਲੈ ਕੇ ਜਾਊਗੀ। ਹੁਣ ਮੈਂ ਤੁਹਾਨੂੰ ਇੱਕ ਹੋਰ ਇੱਕ ਗੱਲ ਦੱਸਦਾ, ਜਿਹਦੇ ਵਿੱਚ ਸਰਕਾਰ ਨੂੰ ਪੈਸੇ ਨਹੀਂ ਲੱਗਦੇ, ਕਿਉਂਕਿ ਸੈਂਟਰ ਗਵਰਨਮੈਂਟ ਦੀ ਸਕੀਮ ਹੈ ਮਨਰੇਗਾ।
ਮਨਰੇਗਾ ਜੀ।
ਮਨਰੇਗਾ ਦੇ ਅੰਡਰ ਅਸੀਂ ਪਿੰਡਾਂ ਦਾ ਵਿਕਾਸ ਕਰ ਸਕਦੇ ਹਾਂ। ਜਦੋਂ ਪਿੰਡ ਦੇ ਪੰਚਾਇਤ ਕੋਲ ਪੈਸੇ ਹੀ ਨਹੀਂ ਆਏ ਤਾਂ ਉਹ ਮਨਰੇਗਾ ਦਾ ਵੀ ਕੀ ਹੋਊਗਾ? ਔਰ ਤੁਹਾਨੂੰ ਇੱਕ ਬੜੀ ਹੈਰਾਨੀ ਹੋਊਗੀ, ਜਿੱਥੇ 100 ਦਿਨ ਦਾ ਕੰਮ ਮਨਰੇਗਾ ਦਾ ਸੈਂਟਰ ਗਵਰਨਮੈਂਟ ਵੱਲੋਂ ਅਲਾਓ ਹੈ, ਅਸੀਂ ਤਾਂ ਵੱਧ ਕਹਿੰਦੇ ਆ ਵੀ ਉਹਨਾਂ ਨੂੰ 150 ਕਰੋ, 200 ਕਰੋ। 38 ਦਿਨ ਦਾ ਕੰਮ ਮਿਲਿਆ ਇਹ ਸਰਕਾਰ ਦੇ ਵਿੱਚ ਇੱਕ ਸਾਲ ਦੇ ਵਿੱਚ ਮਨਰੇਗਾ ਵਰਕਰ ਨੂੰ। ਇਹ ਐਵਰੇਜ 38 ਸਾਲ ਸਰਕਾਰੀ ਅੰਕੜੇ ਆ, ਮੈਂ ਕੋਈ ਆਪਦੇ ਕੋਲੋਂ ਅੰਕੜੇ ਨਹੀਂ ਦੇ ਰਿਹਾ।
ਜੀ, ਜੀ, ਜੀ।
38 ਦਿਨ ਦਾ।
38 ਦਿਨ ਦਾ।
ਔਰ ਤੁਸੀਂ ਇਹ ਦੇਖੋ ਵੀ ਕੀ ਹਾਲ ਹੋਊਗਾ ਪਿੰਡ ਦੇ ਉਸ ਗਰੀਬ ਦਾ, ਜਿਹੜਾ ਕਿ ਇਸ ਮਨਰੇਗਾ ਦੇ ਸਿਰ ਤੇ ਹੀ ਰੋਟੀ ਖਾਂਦਾ। ਬਿਲਕੁਲ। ਇਸ ਕਰਕੇ ਇਹ ਇੱਕ ਬੜੀ ਮੰਦਭਾਗੀ ਗੱਲ ਹੈ। ਔਰ ਜਦ ਕਿ ਸਾਡੇ ਕੋਲੇ ਮੇਰੇ ਖਿਆਲ 14-15 ਲੱਖ ਜੌਬ ਕਾਰਡ ਨੇ, ਸਾਡੀ ਕਪੈਸਿਟੀ 35-36 ਲੱਖ ਜੌਬ ਕਾਰਡ ਬਣਾਉਣ ਦੀ ਹੈ। ਸਾਨੂੰ ਵੱਧ ਤੋਂ ਵੱਧ ਜੌਬ ਕਾਰਡ ਬਣਾ ਕੇ ਮਨਰੇਗਾ ਦਾ ਫਾਇਦਾ ਲੈਣਾ ਚਾਹੀਦਾ ਪਿੰਡ ਦੇ ਲੋਕਾਂ ਦੇ ਵਿੱਚ, ਤਾਂ ਕਿ ਪਿੰਡ ਦੇ ਲੋਕਾਂ ਨੂੰ ਰੁਜ਼ਗਾਰ ਵੀ ਮਿਲੇ 100 ਦਿਨ ਦਾ ਤੇ ਪਿੰਡ ਦਾ ਵਿਕਾਸ ਵੀ ਹੁੰਦਾ।
ਅੱਛਾ, ਜਿਵੇਂ ਮੈਂ ਦੇਖ ਰਿਹਾ ਵੀ ਤੁਸੀਂ ਚੋਣਾਂ ਵੀ ਸਿਰ ਤੇ ਹੈਗੀਆਂ, ਇਲਾਕਿਆਂ ਦੇ ਵਿੱਚ, ਪਿੰਡਾਂ ਦੇ ਵਿੱਚ ਸੜਕਾਂ ਨੂੰ ਲੈ ਕੇ ਲੋਕੀ ਕਾਫੀ ਦੁਖੀ ਵੀ ਹੈਗੇ ਆ। ਕਿਆ ਇਸ ਚੋਣ ਦੇ ਵਿੱਚ ਮੌਜੂਦਾ ਸਰਕਾਰ ਬਿਲਕੁਲ ਕੋਈ ਨਾ ਕੋਈ ਉਹਨਾਂ ਨੂੰ ਸਾਹਮਣਾ ਕਰਨਾ ਪਊਗਾ?
ਦੇਖੋ, ਸਰਕਾਰ ਆਪਦਾ ਤੰਤਰ ਯੂਜ਼ ਕਰੂਗੀ, ਡੰਡਾ ਤੰਤਰ, ਮਨੀ ਤੰਤਰ, ਬਿਲਕੁਲ। ਧੱਕਾ ਤੰਤਰ, ਇਹ ਜ਼ਰੂਰ ਯੂਜ਼ ਕਰੂਗੀ, ਪਰ ਜੇ ਲੋਕਾਂ, ਦੇਖੋ, ਜੇ ਲੋਕਾਂ ਦੇ ਜਿਹੜੇ ਮਨ ਹੈ, ਉਹ ਸਰਕਾਰ ਦੇ ਖਿਲਾਫ ਹੈ, ਕਿਉਂਕਿ ਲੋਕ ਵਿਕਾਸ ਭਾਲਦੇ ਆ।
ਜਿੱਤ ਪ੍ਰਾਪਤ ਕਰਨਗੇ।
ਬਿਲਕੁਲ। ਅਸੀਂ ਇੱਕ ਬੜਾ ਵੱਡਾ ਨੈਰੇਟਿਵ ਬਣਾ ਕੇ ਲੈ ਕੇ ਆਏ ਸੀ ਵੀ ਸਾਡੇ ਕੋਲੇ ਨਾ ਤਾਂ ਫੰਡਸ ਦੀ ਕੋਈ ਕਮੀ ਹੈ, ਨਾ ਤਾਂ ਸਾਡੇ ਕੋਲ ਤਾਂ 34,000 ਕਰੋੜ ਤਾਂ ਅਸੀਂ ਕਰਪਸ਼ਨ ਚੋਂ ਹੀ ਕੱਢ ਲੈਣਾ ਹੈ। ਬਿਲਕੁਲ। ਫਿਰ ਅਸੀਂ 20-25 ਹਜ਼ਾਰ ਰੇਤੇ ਚੋਂ ਕੱਢ ਲੈਣਾ। ਹੁਣ ਆਪਾਂ ਰੇਤੇ ਵਾਲੇ ਇਲਾਕੇ 'ਚ ਬੈਠੇ, ਕਿੰਨੇ ਕੁ ਆਏ ਆ ਇੱਥੇ?
ਕੋਈ ਪੈਸਾ ਨਹੀਂ।
200, 250, 150 ਕਰੋੜ ਰੁਪਈਆ ਉੱਥੇ ਹੀ ਖੜੀ ਆ। ਔਰ ਜਦ ਕਿ ਪਿਛਲੀਆਂ ਸਰਕਾਰਾਂ ਜਿਨ੍ਹਾਂ ਨੂੰ ਅਸੀਂ ਚੋਰ ਗਿਣਦੇ ਸੀ, ਉਹ ਕਹਿੰਦੇ 350, 300-300 ਕਰੋੜ ਆਉਂਦਾ ਰਿਹਾ ਰੇਤੇ ਦਾ।
ਚਲੋ ਸੁਖਦੇਵ ਸਿੰਘ ਜੀ, ਇਹ ਗੱਲ ਤੁਹਾਡੀ ਸਹੀ ਹੈ, ਕਿਉਂਕਿ ਅਸੀਂ ਵੀ ਆਪਾਂ ਦੇਖ ਰਹੇ ਹਾਂ ਪਿੱਛੇ ਜੇ 68 ਕਰੋੜ ਰੁਪਇਆ ਸੜਕਾਂ ਪ੍ਰਤੀ ਐਲਾਨ ਕੀਤਾ ਗਿਆ ਸੀਗਾ ਵੀ ਜਾਰੀ ਹੋ ਚੁੱਕਿਆ ਹੈ, ਪਰ ਲੇਕਿਨ ਲੱਡੂ ਖਾਧੇ ਗਏ ਹੈ, ਉਦਘਾਟਨ ਕੀਤੇ ਗਏ ਆ, ਪਰ ਸੜਕਾਂ ਅਜੇ ਤੱਕ ਨਹੀਂ ਬਣਨੀਆਂ ਸ਼ੁਰੂ ਹੋਈਆਂ।
ਇਹ ਵੀ ਬੜੀ ਮਾੜੀ ਗੱਲ ਹੈ।
ਨਹੀਂ, ਇਹ ਤਾਂ ਹੁਣ ਤੁਸੀਂ ਤਾਂ ਆਪ ਧਰਾਤਲ ਤੇ ਦੇਖਦੇ ਹੋ। ਮੇਰੇ ਖਿਆਲ ਦੇ ਵਿੱਚ ਮੈਨੂੰ ਇਹ ਕਹਿਣ 'ਚ ਕੋਈ ਝਿਜਕ ਨਹੀਂ, ਜੇ ਸਭ ਤੋਂ ਵੱਧ ਸਰਕਾਰ ਦੇ ਜੇ ਆਪੋਜੀਸ਼ਨ ਦਾ ਰੋਲ ਪਲੇ ਕਰਦਾ ਤਾਂ ਉਹ ਇੱਕ ਪੱਤਰਕਾਰ ਕਰਦਾ।
ਪੱਤਰਕਾਰ ਕਰਦਾ, ਹਾਂਜੀ।
ਪੱਤਰਕਾਰ ਧਰਾਤਲ ਤੇ ਜਾਂਦਾ, ਧਰਾਤਲ ਤੇ ਜਾ ਕੇ ਕੰਮ ਕਰਦਾ, ਧਰਾਤਲ ਤੇ ਜਾ ਕੇ ਸਾਰੀ ਰਿਪੋਰਟਿੰਗ ਕਰਦਾ। ਔਰ ਇਹ ਪੱਤਰਕਾਰਾਂ ਦੇ ਸਿਰ ਤੇ ਜਿਹੜੇ ਲੋਕ ਮਾੜਾ ਮੋਟੇ ਲੋਕਾਂ ਦੇ ਕੰਮ ਹੁੰਦੇ ਆ, ਰਾਜਨੀਤਿਕ ਪਾਰਟੀਆਂ ਤਾਂ ਸਮੇਂ-ਸਮੇਂ ਤੇ ਕਰਦੀਆਂ, ਉਹਨਾਂ ਤੋਂ ਕਈ ਇਸ਼ੂ ਉਠਾਏ ਜਾਂਦੇ ਆ, ਕਈ ਨਹੀਂ ਉਠਾਏ ਜਾਂਦੇ, ਔਰ ਰਾਜਨੀਤਿਕ ਬੰਦਿਆਂ ਕੋਲ ਵੀ ਇਸ਼ੂ ਪੱਤਰਕਾਰਾਂ ਦੇ ਥਰੂ ਹੀ
ਅੱਜ ਇੱਕ ਗੱਲ ਮੈਂ ਸ਼ੇਅਰ ਕਰਨ ਲੱਗਿਆ ਆਪਣੇ ਚੈਨਲ ਦੇ ਰਾਹੀਂ, ਕਿਉਂਕਿ ਕਈ ਵਾਰੀ ਆਪਾਂ ਜਦੋਂ ਲੋਕਾਂ 'ਚ ਜਾਂਦੇ ਹਾਂ ਤਾਂ ਕਈ ਗੱਲਾਂ ਸੁਣਨ ਨੂੰ ਮਿਲਦੀਆਂ ਹੈ। ਕਈ ਵਾਰੀ ਲੋਕ ਪੱਤਰਕਾਰਾਂ ਨੂੰ ਵੀ ਕੋਸਦੇ ਆ। ਮੈਂ ਰੋਪੜ ਦਾ, ਮੇਰਾ ਪਿੰਡ ਮਨਸਾਲੀ ਦੇ ਨਾਲ ਪੈਂਦਾ ਹੈਗਾ ਆਪਣਾ ਪਿੰਡ ਤੋਂ ਅਸੀਂ ਡੇਲੀ ਅਪ ਡਾਊਨ ਕਰਦੇ ਹਾਂ, ਪਰ ਸੜਕਾਂ ਦੀ ਦਸ਼ਾ ਦੇਖ ਕੇ ਗੱਡੀ 'ਤੇ ਵੀ ਤਰਸ ਆਉਂਦਾ ਅਤੇ ਲੋਕ ਆਪਣੇ ਆਪ 'ਤੇ ਵੀ ਤਰਸ ਆਉਂਦਾ। ਅਤੇ ਇੱਕ ਮੇਰੇ ਗੱਡੀ ਦੇ ਵਿੱਚ ਅਕਸਰ ਕੋਈ ਲੋਕ ਤੁਰੇ ਹੁੰਦੇ ਪੈਦਲ, ਆਪਾਂ ਬਿਠਾ ਲੈਂਦੇ ਹਾਂ, ਤਾਂ ਉਹ ਸਾਨੂੰ ਵੀ ਸਵਾਲ ਕਰ ਦਿੰਦੇ ਆ ਵੀ ਸਰ, ਟੋਏ ਤੁਹਾਨੂੰ ਦਿਖਦੇ ਨਹੀਂ ਹੈਗੇ? ਅਸੀਂ ਚੁੱਪ ਕਰਕੇ ਹੀ ਰਹਿ ਜਾਂਦੇ ਹਾਂ। ਪਰ ਲੇਕਿਨ ਜਦੋਂ ਮੈਂ ਇੱਕ ਸਰਪੰਚ ਨੂੰ ਗਾਲਾਂ ਕੋਈ, ਜਿੱਦਾਂ ਆਪਾਂ ਸਰਪੰਚ ਨੂੰ ਕਹਿੰਦੇ ਵੀ ਯਾਰ ਤੂੰ ਸੜਕਾਂ ਨਹੀਂ ਠੀਕ ਕਰਵਾ ਰਿਹਾ, ਤੂੰ ਆਹ ਨਹੀਂ ਕਰਾ ਰਿਹਾ, ਅਤੇ ਜਦੋਂ ਉਹ ਸਰਪੰਚ ਕਿਤੇ, ਉਹ ਬੰਦਾ ਕਿਤੇ ਥਲੀ ਦੇ ਵਿੱਚੋਂ ਲੰਘਿਆ ਹੋਣਾ ਕਿਤੇ, ਜਦ ਉੱਧਰ ਦਾ ਹਾਲ ਦੇਖਿਆ, ਉਹ ਕਹਿੰਦਾ ਯਾਰ ਤੂੰ ਐ, ਅਸੀਂ ਤਾਂ ਐਵੇਂ ਆਪਣੇ ਸਰਪੰਚ ਨੂੰ ਗਾਲਾਂ ਕੱਢੀ ਜਾਂਦੇ ਹਾਂ, ਤੁਹਾਡੇ ਦਾ ਤਾਂ ਇਹਦਾ ਵੀ ਹਾਲ ਮਾੜਾ ਹੈ।
ਨਹੀਂ, ਮੈਂ ਸਾਰਾ ਹੀ ਹਾਲ ਮੈਂ ਮਾੜਾ ਹੈ, ਕਿਉਂਕਿ ਇਹਨਾਂ ਨੇ ਨਾ ਇੱਧਰ ਨੂੰ ਧਿਆਨ ਹੀ ਨਹੀਂ ਦਿੱਤਾ।
ਪਰ ਇੱਕ ਗੱਲ ਹੋਰ ਹੈ, ਕਸੂਰ ਤੁਹਾਡਾ ਵੀ ਹੈਗਾ ਇਹਦੇ 'ਚ, ਕਿਉਂਕਿ ਕਾਂਗਰਸ ਨੇ ਵੀ ਸੜਕਾਂ ਨਹੀਂ ਬਣਾਈਆਂ ਪਿਛਲੇ ਸਮੇਂ 'ਚ।
ਦੇਖੋ, ਮੈਂ ਇੱਕ ਗੱਲ ਦੱਸਦਾ ਵੀ ਇਹ ਬੱਗਾ ਜੀ, ਕਿਤੇ ਨਾ ਕਿਤੇ ਘਾਟ ਰਹੀ ਹੋਊਗੀ, ਘਾਟ ਰਹੀ ਤਾਂ ਇਹ ਆਏ ਤੇ ਜਿੱਤੇ।
ਘਾਟ ਰਹੀ ਤਾਂ ਇਹ ਆਏ,
ਤੇ ਜਿੱਤੇ ਆ। ਪਰ ਉਹਦੇ ਵਿੱਚ ਮੈਂ ਇੱਕ ਗੱਲ ਕਹੂੰਗਾ, ਪਰ ਜੇ 5 ਸਾਲ ਦਾ ਪੀਰੀਅਡ ਹੁੰਦਾ ਸੀ ਤਾਂ 5 ਸਾਲ ਬਾਅਦ ਦੀ 5 ਦੇ 5.25 ਹੋ ਗਏ, ਕਿ ਬਣਾਉਂਦੇ ਰਹੇ, ਕਰਦੇ ਰਹੇ। ਪਰ ਇਹਨਾਂ ਨੇ ਨਾ ਸਿਸਟਮ ਦੇ ਉੱਤੇ ਇਸ ਕਿਸਮ ਦਾ ਜਕੜ ਮਕੜ ਜਾਲ ਵਿਛਾਤਾ। ਮੈਂ ਤੁਹਾਨੂੰ ਇੱਕ ਹੋਰ ਇਸ ਗੱਲ ਤੇ ਤੁਹਾਨੂੰ ਮੈਂ ਪੇਂਡੂ ਸੜਕਾਂ ਦੀ ਗੱਲ ਦੱਸੂੰਗਾ ਵੀ ਪਹਿਲਾਂ ਕੀ ਹੁੰਦਾ ਸੀ, 2 ਲੱਖ ਤੱਕ ਦਾ ਇੱਕ ਛੋਟਾ ਠੇਕੇਦਾਰ, ਇੱਕ ਉਹ ਅਸੀਂ ਉਹਨੂੰ ਲਿੰਕ ਰੋਡ ਦਾ ਕੰਮ ਦਿੰਦੇ ਸੀ ਵੀ ਰੋਟੀ ਸਾਰਿਆਂ ਦੀ ਚੱਲਦੀ ਰਹੇ। ਤੁਸੀਂ ਅੱਜ, ਮੈਂ ਤੁਹਾਨੂੰ ਬੜੀ ਜ਼ਿੰਮੇਵਾਰੀ ਨਾਲ ਕਹਿਣਾ, ਰੋਪੜ ਦੇ ਵਿੱਚ ਤੁਸੀਂ ਨਾ ਉਹ ਜਿਹੜਾ ਰੋਲਰ ਹੈ ਸਭ ਦੇ ਵਿਕ ਗਏ ਜਿਹੜੇ ਛੋਟੇ ਠੇਕੇਦਾਰਾਂ ਦੇ। ਇਹਨਾਂ ਨੇ ਗਰੁੱਪ ਬਣਾਤੇ ਵੱਡੇ ਕਰੋੜਾਂ ਵਾਲੇ, 10 ਕਰੋੜ ਤੋਂ ਥੱਲੇ, ਵੀ ਉਹ ਵੱਡੇ ਗਰੁੱਪ ਵਾਲਿਆਂ ਨੂੰ ਕੰਮ ਦੇਣਾ, ਵੀ ਕਲੱਬ ਕਰਤੀਆਂ ਸੜਕਾਂ। ਅੱਗੇ ਇੱਕ ਹੁੰਦੀ ਸੀ ਛੋਟੀ ਸੜਕ, ਉਹ ਇੱਕ 2 ਲੱਖ ਵਾਲਾ ਠੇਕੇਦਾਰ ਬਣਾ ਲੈਂਦਾ ਸੀ ਕੰਮ, 10 ਲੱਖ ਦਾ, 5 ਲੱਖ ਦਾ, 20 ਲੱਖ ਦਾ ਹੁੰਦਾ ਸੀ, ਉਹ ਕਰਕੇ ਤੁਰ ਜਾਂਦਾ ਸੀ। ਹੁਣ ਵੱਡਾ ਠੇਕੇਦਾਰ ਹੈ ਤੇ ਵੱਡੇ ਠੇਕੇਦਾਰ ਸਰਮਾਏਦਾਰਾਂ ਕੋਲੇ ਭੇਜਤਾ। ਇਹਨਾਂ ਨੇ ਸਾਨੂੰ ਸਰਮਾਏਦਾਰੀ ਵੱਲ, ਸਰਮਾਏਦਾਰਾਂ ਦੇ ਮਕੜ ਵੱਲ ਜ਼ਿਆਦਾ ਧੱਕਿਆ, ਜਦ ਕਿ ਪਿਛਲੀਆਂ ਸਰਕਾਰਾਂ ਨੇ ਨਾ ਛੋਟੇ ਲੋਕਾਂ ਨੂੰ ਵੀ ਰੁਜ਼ਗਾਰ ਦੇਣ ਦੀ ਗੱਲ ਰੱਖੀ ਸੀ ਵੀ ਕੋਈ ਲੋਕਲ ਬੰਦਾ ਆਪਦਾ ਰੋਲਰ ਖਰੀਦੇ, ਹੋਰ ਖਰੀਦੇ, 2 ਕੁ ਲੱਖ, 3 ਲੱਖ ਵਾਲਾ, ਉਹਨੂੰ ਉਹਦੀ ਗਰੰਟੀ ਦੇ ਉੱਤੇ ਉਹਨੂੰ ਕੰਮ ਮਿਲ ਜਾਂਦੇ। ਹੁਣ ਤਾਂ 10 ਕਰੋੜ ਤੋਂ ਥੱਲੇ ਵਾਲੇ ਨੂੰ ਕੰਮ ਨਹੀਂ ਮਿਲਦਾ।
ਬਿਲਕੁਲ, ਬਿਲਕੁਲ।
ਔਰ ਉਹਦੀਆਂ ਸੜਕਾਂ ਦਾ ਇਹਨਾਂ ਨੇ ਇੱਕ ਕਲੱਬਿੰਗ ਕਰਤੀ ਵੀ ਇਹ ਇਕੱਠੀਆਂ ਸੜਕਾਂ ਕਰਾਂਗੇ, ਐਦੋਂ ਥੱਲੇ ਦਾ ਟੈਂਡਰ ਨਹੀਂ ਕੱਢਦੇ ਆ।
ਅੱਛਾ, ਇੱਕ ਗੱਲ ਹੋਰ ਹੈ, ਹੁਣ ਤਾਂ ਲੋਕ ਇੱਥੇ ਤੱਕ ਵੀ ਕਹਿਣ ਲੱਗ ਗਏ ਬਈ ਤੁਸੀਂ ਟੋਲ ਵਾਲੀਆਂ ਹੀ ਬਣਾ ਦਿਓ ਪਿੰਡਾਂ 'ਚ ਵੀ, ਅਸੀਂ ਟੋਲ ਦੇਣ ਨੂੰ ਵੀ ਤਿਆਰ ਹੈ। ਲੋਕ ਦੁਖੀ ਨੇ।
ਨਹੀਂ, ਦੇਖੋ, ਗੱਲ ਇਹ ਹੈ ਜੀ, ਟੋਲ ਵਾਲੀਆਂ ਕਿਉਂ ਬਣਾਓ, ਪਰ ਸਾਡੀਆਂ ਇਹਦੇ 'ਚ ਘਾਟਾਂ ਬਹੁਤ ਨੇ। ਮੈਂ ਹੁਣ ਤੁਹਾਨੂੰ ਇੱਕ ਗੱਲ ਦੱਸਦਾ ਵੀ ਪ੍ਰਾਈਮ ਮਿਨਿਸਟਰ ਇੱਕ ਸੜਕ ਯੋਜਨਾ ਸੈਂਟਰ ਗਵਰਨਮੈਂਟ ਦੀ ਹੈ, ਉਹਦੇ ਪੈਸੇ ਆਉਂਦੇ ਆ ਉਹਦੇ, ਪਰ ਉਹਦੇ 'ਚ ਇੱਕ ਹੁੰਦਾ ਵੀ ਟੈਂਡਰ ਸਮੇਂ ਸਿਰ ਲਾਉਣੇ ਹੁੰਦੇ ਆ। 800 ਕੁਛ ਕਰੋੜ ਰੁਪਈਆ ਉਹ ਵਾਪਸ ਚਲਾ ਗਿਆ ਸੈਂਟਰ ਨੂੰ, ਕਿਉਂਕਿ ਅਸੀਂ ਟੈਂਡਰ ਹੀ ਨਹੀਂ ਲਾ ਸਕੇ।
ਟੈਂਡਰ ਨਹੀਂ ਲਾ ਸਕੇ, ਹਾਂ। ਪਰ ਲੇਕਿਨ ਇੱਕ ਗੱਲ ਹੋਰ ਹੈ ਨਾ ਜੀ, ਜਿਵੇਂ
ਉਹ ਬੜੀਆਂ ਮਿਆਰੀ ਸੜਕਾਂ ਹੁੰਦੀਆਂ ਨੇ। ਤੇ ਉਹ ਸੜਕਾਂ ਦਾ ਜਿਹੜਾ ਅਸਲ ਇਹ ਹੁੰਦਾ ਹੈਗਾ ਜੀ ਵੀ ਉਹ ਚੌੜੀਆਂ ਵੀ ਹੁੰਦੀਆਂ ਨੇ ਤੇ ਸਾਡੀਆਂ ਲਿੰਕ ਰੋਡ ਨਾਲੋਂ ਉਹਨਾਂ ਦੀ ਉਹ ਜ਼ਿਆਦਾ ਹੁੰਦੀ ਹੈ, ਪਲੱਸ ਉਹਨਾਂ ਦੀ ਮਿਆਰੀ ਹੁੰਦੀ ਹੈ, ਕਿਉਂਕਿ 5 ਸਾਲ ਦਾ ਉਹਨਾਂ ਦਾ ਗਰੰਟੀ ਹੁੰਦੀ ਹੈ ਉਹਨਾਂ ਸੜਕਾਂ ਦੀ।
ਬਿਲਕੁਲ, ਪਰ ਇੱਕ ਗੱਲ ਹੋਰ ਹੈ ਨਾ, ਕੋਈ ਵੀ ਠੇਕੇਦਾਰ ਹੈ, ਇਹਨਾਂ ਦੇ ਕੰਮ ਜਦੋਂ ਟੈਂਡਰ ਕੱਢਦੇ ਆ, ਠੇਕੇਦਾਰ ਹੀ ਨਹੀਂ ਖੜ ਰਹੇ ਹੈ, ਕਿਉਂਕਿ ਪਿੱਛੇ ਜੇ ਆਨੰਦਪੁਰ ਨੰਗਲ ਰੋਡ ਜਿਹੜਾ ਹੈਗਾ, ਉਸ ਦੀ ਦੁਰਦਸ਼ਾ ਜਿਹੜੀ ਕਾਫੀ ਸੀਗੀ। ਰੋਜ਼ ਮੰਤਰੀ ਸਾਹਿਬ ਐਤਵਾਰ ਨੂੰ ਕਹਿੰਦੇ ਉੱਥੇ ਜਾਂਦੇ ਆ ਨੰਗਲ ਆਪਣੇ ਸੰਗਤ ਦਰਸ਼ਨ ਜਿਹਨੂੰ ਆਪਾਂ ਕਰਦੇ ਆ, ਪਰ ਲੇਕਿਨ ਉਹ ਵੀ ਉਸੇ ਸੜਕ ਤੇ ਜਾਂਦੇ ਸੀਗੇ। ਪਰ ਮੈਂ ਪਤਾ ਕਰਿਆ ਵੀ ਸੜਕ ਦਾ, ਲੋਕੀ ਸਾਨੂੰ ਫੋਨ ਕਰਦੇ ਸੀਗੇ ਵੀ ਯਾਰ ਸੜਕ ਦੀ ਖਬਰ ਹੀ ਲਾ ਦਿਓ। ਪਰ ਜਦੋਂ ਦੇਖਿਆ, ਪਤਾ ਕੀਤਾ ਡੂੰਘਾਈ ਦੇ ਨਾਲ ਵੀ ਕਿਉਂ ਨਹੀਂ ਹੋ ਰਿਹਾ ਇਸ ਦਾ ਕੰਮ, ਤਾਂ ਪਤਾ ਲੱਗਿਆ ਵੀ ਠੇਕੇਦਾਰ ਹੀ ਨਹੀਂ ਖੜਦਾ ਕੋਈ ਤੇ ਕੰਮ ਕਰਨ ਵਾਸਤੇ।
ਠੇਕੇਦਾਰ ਤਾਂ ਚਲੋ ਖੜੂਗਾ ਹੀ ਜੇ ਆਪਾਂ ਠੇਕੇਦਾਰ ਨੂੰ ਤੰਗ ਨਹੀਂ ਕਰਾਂਗੇ।
ਪੈਸੇ।
ਮੈਂ ਹੁਣ ਤੁਹਾਨੂੰ ਇੱਕ ਉਦਾਹਰਨ ਦੇਵਾਂਗਾ ਵੀ ਤੁਹਾਡੀਆਂ ਖਬਰਾਂ ਦੇ ਉੱਤੋਂ ਸਾਡੇ ਤਾਂ ਕਾਰ ਸੇਵਾ ਵਾਲੇ ਬਾਬਿਆਂ ਨੂੰ ਤਰਸ ਆ ਗਿਆ। ਉਹ ਗੜ੍ਹਸ਼ੰਕਰ ਵਾਲੀ ਸੜਕ ਹੈ, ਉਹ ਕਾਰ ਸੇਵਾ ਵਾਲੇ ਬਾਬੇ ਬਣਾ ਰਹੇ ਆ।
ਸਹੀ ਗੱਲ ਹੈ।
ਉਹਦਾ ਕ੍ਰੈਡਿਟ ਸਾਡੇ ਵੀ ਲੀਡਰ ਲੈਂਦੇ ਰਹੇ, ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ। ਹੋਰ ਵੀ ਆ ਕੇ ਆਪ ਵਾਲਿਆਂ ਦਾ ਬਹੁਤ ਵਾਰ ਲਿਆ, ਸਾਡੇ ਵੇਲੇ ਵੀ ਲੈਂਦੇ ਰਹੇ ਵੀ ਅਸੀਂ ਇਹਦੀ ਸੜਕ ਬਣਾ ਰਹੇ ਹਾਂ, ਕਿਸੇ ਨੇ ਨਹੀਂ ਬਣਾਈ। ਉਹ ਹੁਣ ਕਾਰ ਸੇਵਾ ਵਾਲੇ ਬਾਬੇ ਬਣਾ ਰਹੇ ਨੇ, ਕਿਉਂਕਿ ਉਹਨਾਂ ਨੂੰ ਤਰਸ ਜ਼ਰੂਰ ਆਇਆ, ਉਹ ਵੀ ਤੁਹਾਡੇ ਰੌਲਾ ਰੱਪਾ।
ਪਰ ਕਾਰ ਸੇਵਾ ਵਾਲੇ ਬਾਬਿਆਂ ਦਾ ਕੰਮ ਸਰਕਾਰਾਂ ਕਰ ਰਹੀਆਂ ਹੁਣ। ਜਿਵੇਂ ਆਪਾਂ ਪਿੱਛੇ ਜੇ ਪ੍ਰੋਗਰਾਮ ਹੋ ਗਿਆ ਤੇ ਗੁਰੂ ਤੇਗ ਬਹਾਦਰ ਜੀ ਦਾ, ਜਿਹੜੇ ਕੰਮ ਜਿਹਨੂੰ ਕਰਨੇ ਚਾਹੀਦੇ, ਉਹਨੂੰ ਵੀ ਕਰਨੇ ਚਾਹੀਦੇ ਆ। ਹਾਂ। ਤੇ ਪਿਆਰੇ
ਉਹ ਸ਼੍ਰੋਮਣੀ ਕਮੇਟੀ ਦਾ ਕੰਮ ਸੀ, ਸਰਕਾਰ ਕਰ ਰਹੀ ਸੀ। ਤੇ ਹੁਣ ਜਿਹੜਾ ਸਰਕਾਰ ਨੇ ਸੜਕ ਬਣਾਉਣੀ ਆ, ਉਹ ਬਾਬੇ ਬਣਾ ਰਹੇ ਆ।
ਕਿਤੇ ਨਾ ਕਿਤੇ ਫਰਕ ਤਾਂ ਹੁਣ ਪੈਂਦਾ ਹੀ ਹੈ ਜੀ, ਉਲਟ ਪੁਲਟ ਸਿਸਟਮ ਜਿਹਾ ਹੋਇਆ ਪਿਆ। ਪਰ ਚਲੋ, ਅਸੀਂ ਦਰਸ਼ਕਾਂ ਤੋਂ ਥੋੜ੍ਹਾ ਜਿਹਾ ਕਰਾਂਗੇ, ਕਿਉਂਕਿ ਲੰਬੀ ਗੱਲ ਤਾਂ ਚੱਲ ਜਾਣੀ, ਗੱਲਾਂ ਕਰਨ ਨੂੰ ਬਹੁਤ ਹੈਗੀਆਂ, ਤੇ ਥੋੜ੍ਹੇ ਥੋੜ੍ਹੀਆਂ ਗੱਲਾਂ ਜ਼ਰੂਰ ਆਪਾਂ ਕਰਿਆ ਕਰਾਂਗੇ, ਕਿਉਂਕਿ ਸਰਕਾਰ ਨੂੰ ਹਿਲਾਉਂਦੇ ਰਹਿਣਾ ਚਾਹੀਦਾ। ਸਰਕਾਰਾਂ ਤਾਂ ਸਰਕਾਰਾਂ ਹੀ ਹੁੰਦੀਆਂ ਹੈ, ਚਾਹੇ ਜਿਹੜੀ ਮਰਜ਼ੀ ਹੋਵੇ, ਅਕਾਲੀ ਹੋਵੇ, ਕਾਂਗਰਸੀ ਹੋਵੇ, ਆਪ ਹੋਵੇ, ਕੋਈ ਵੀ ਹੋਵੇ। ਫਿਰ ਸੁਖਦੇਵ ਜੀ, ਤੁਸੀਂ ਆਏ ਸਾਡੇ ਸਟੂਡੀਓ 'ਚ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬੱਗਾ ਜੀ, ਤੁਹਾਡਾ ਧੰਨਵਾਦ, ਸ਼ੁਕਰੀਆ। ਤੇ ਮੈਂ ਆਸ ਕਰੂੰਗਾ ਤੁਹਾਨੂੰ ਦੁਬਾਰਾ ਵੀ ਸਾਨੂੰ ਤੁਸੀਂ ਮੌਕਾ ਦਿੰਦੇ ਰਹੋਗੇ। ਬਹੁਤ ਬਹੁਤ ਤੁਹਾਡਾ ਧੰਨਵਾਦ।
Thank you ਜੀ, ਧੰਨਵਾਦ ਬਹੁਤ ਬਹੁਤ।